ਕੱਲ 26 ਤੇ 27 ਦੀ ਦਰਮਿਆਨੀ ਰਾਤ ਨੂੰ ਆਪਣੇ ਕਮਿਸ਼ਨਰ ਸਾਹਿਬ ਸਰਦਾਰ ਗੁਰਪੀ ਸਿੰਘ ਪੁੱਲਰ ਉਹਨਾਂ ਦੇ ਦੇਸ਼ਾਨਾ ਦੇਸ਼ਾਂ ਹੇਠ ਕੰਮ ਕਰਦੇ ਹੋਏ ACP ਈਸਟ ਗੁਰਿੰਦਰਵੀਰ ਸਿੰਘ SHO ਸਰਜੀਤ ਸਿੰਘ ਤੇ SI ਇਨਚਾਰਜ ਅਮੋਲਕ ਸਿੰਘ ਉਹਨਾਂ ਨੇ ਇੱਕ ਨਾਕਾ ਲਗਾਇਆ ਹੋਇਆ ਸੀ ਡੀਐਨਆਰ ਪ੍ਰਾਈਡ ਦੇ ਲਾਗੇ ਜਿੱਥੇ ਕਿ ਦੌਰਾਨੀ ਚੈਕਿੰਗ ਇੱਕ ਐਕਟਿਵਾ ਜਿਹੜੀ ਚੈੱਕ ਕੀਤੀ ਗਈ ਉਹਦੇ ਵਿੱਚੋਂ 14 ਲੱਖ ਰੁਪਏ ਬਰਾਮਦ ਹੋਏ ਮੌਕੇ ਤੇ ਤੇ ਉਸ ਦੇ ਤਹਿਤ ਐਫਐਸਟੀ ਟੀਮ ਨੂੰ ਮੌਕੇ ਤੇ ਬੁਲਾਉਂਦੇ ਹੋਏ ਤੇ ਉਹਨਾਂ ਵੱਲੋਂ ਸਾਰੀ ਇਹ ਕੀਤੀ ਗਈ ਰਿਪੋਰਟਿੰਗ ਦੇ ਮੁਤਾਬਕ ਜਿਹੜਾ ਕਿ ਇਹ 14 ਲੱਖ ਦਾ ਕੋਈ ਆਪਣਾ ਦੱਸ ਨਹੀਂ ਪਾਏ ਕਿ ਕਿਸ ਵਜ੍ਹਾ ਕਰਕੇ ਆਪਣੇ ਕੈਰੀ ਕਰ ਰਹੇ ਸੀਗੇ ਪੈਸੇ ਯੋਗਿੰ ਜੋਗੋ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਨੇ ਉਹਦੇ ਵਿੱਚ ਇਹ 50 ਹਜ਼ਾਰ ਤੋਂ ਜ਼ਿਆਦਾ ਦੁਰਿੰਗ ਕੋਡ ਕੈਰੀ ਨਹੀਂ ਕਰ ਸਕਦੇ ਸੀਗੇ ਪਰ ਇਹਨਾਂ ਨੇ ਇਹਦੇ ਬਾਰੇ ਕੋਈ ਸਪਸ਼ਟੀਕਰਨ ਆਪਣਾ ਨਹੀਂ ਦੇ ਪਾਏ ਤੇ ਉਹਦੇ ਤੇ ਫਿਰ ਆਈਟੀਓ ਡਿਪਾਰਟਮੈਂਟ ਨੂੰ ਵੀ ਅੱਗੇ ਫਰਦਰ ਇਨਫੋਰਮ ਕੀਤਾ ਗਿਆ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾਏ ਜਾ ਰਹੇ ਨੇ ਜੀ ਇਹ 14 ਲੱਖ ਰੁਪਇਆ ਤੇ ਇਹਨਾਂ ਦੇ ਖਿਲਾਫ ਫਿਰ ਫਰਦਰ ਕਾਰਵਾਈ ਜਿਹੜੀ ਆਈਟੀਓ ਡਿਪਾਰਟਮੈਂਟ ਇਨਕਮ ਟੈਕਸ ਅਫਸਰ ਜਿਹੜੇ ਮੌਕੇ ਤੇ ਆਏ ਸੀਗੇ ਉਹਨਾਂ ਨੇ ਜੜੀ ਉਹ ਫਰਦਰ ਕਾਰਵਾਈ ਕਰਨੀ